ਬੋਲੋ ਖਾਟੂ ਨਰੇਸ਼ ਕੀ ਜੈ। ਖਾਟੂ ਸ਼ਾਮ, ਬਾਬਾ ਖਾਟੂ ਸ਼ਾਮ ਵੱਲੋਂ।
ਸ਼੍ਰੀ ਖਾਟੂ ਸ਼ਾਮ ਸੇਵਾ ਮੰਡਲ ਧੂਰੀ ਵੱਲੋਂ ਰਾਹਤ ਸਮੱਗਰੀ ਦਾ ਟੈਂਪੂ ਭੇਜਿਆ ਗਿਆ, ਜਿਸ ਵਿੱਚ ਕਿਸ਼ਤੀ, ਬਿਸਕੁਟ, ਟੋਰਚਾਂ, ਕੱਪੜੇ ਅਤੇ ਹੋਰ ਰਾਹਤ ਸਮੱਗਰੀ ਭੇਜੀ ਗਈ।
ਖਾਟੂ ਸ਼ਾਮ ਸੇਵਾ ਮੰਡਲ ਧੂਰੀ ਵੱਲੋਂ ਜਿਹੜੇ ਹੜ੍ਹ ਆਏ ਨੇ ਆਪਣੇ ਪੰਜਾਬ ਦੇ ਵਿੱਚ, ਉਹਨਾਂ ਲਈ ਸਮੱਗਰੀ ਭੇਜੀ ਜਾ ਰਹੀ ਹੈ ਜੀ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਅੱਗੇ ਆਉਣ ਤੇ ਆਪਾਂ ਹੜ੍ਹ ਪੀੜਤ ਪਰਿਵਾਰਾਂ ਲਈ ਵੱਧ ਤੋਂ ਵੱਧ ਮਦਦ ਭੇਜ ਸਕੀਏ। ਜਿਵੇਂ ਕਿ ਹੁਣ ਖਾਟੂ ਸ਼ਾਮ ਨਰੇਸ਼ ਵੱਲੋਂ ਧੂਰੀ ਦੀ ਸੰਸਥਾ ਜਿਹੜੀ, ਉਹਦੇ ਵੱਲੋਂ ਇੱਕ ਬੋਟ ਭੇਜੀ ਜਾ ਰਹੀ ਹੈ ਜੀ, ਤਾਂ ਕਿ ਹੜ੍ਹ ਪੀੜਤਾਂ ਲਈ ਅਸੀਂ ਜੋ ਸਮਾਨ ਭੇਜ ਰਹੇ ਹਾਂ, ਉਹ ਇਸ ਬੋਟ ਦੇ ਵਿੱਚ ਰੱਖ ਕੇ ਅੱਡ ਵੱਖੋ ਵੱਖ ਘਰਾਂ ਦੇ ਵਿੱਚ ਭੇਜਿਆ ਜਾ ਸਕੇ ਤੇ ਵੱਧ ਤੋਂ ਵੱਧ ਲੋਕਾਂ ਦੀ ਮਦਦ ਹੋ ਸਕੇ। ਜਿਵੇਂ ਕਿ ਅਸੀਂ ਬਿਸਕਿਟ, ਟਾਰਚ, ਕੱਪੜੇ, ਠੀਕ ਹੈ ਜੀ, ਸਾਰਾ ਪਾਣੀ, ਪਾਣੀ ਦੀਆਂ ਬੋਤਲਾਂ, ਹੋਰ ਵੀ ਬਹੁਤ ਸਾਰਾ ਪ੍ਰਬੰਧ ਅਸੀਂ ਕੀਤਾ ਹੈ, ਜੋ ਕਿ ਅਸੀਂ ਭੇਜਣ ਜਾ ਰਹੇ ਹਾਂ। ਤੇ ਅਸੀਂ ਲੋਕਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜੋ, ਵੱਧ ਤੋਂ ਵੱਧ ਲੋਕ ਸਹਿਯੋਗ ਕਰੋ। ਚਾਹੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਚਾਹੇ ਤੁਸੀਂ ਆਪਦੇ ਵੱਲੋਂ ਵੀ ਟੀਮ ਬਣਾ ਕੇ ਵੱਧ ਤੋਂ ਵੱਧ ਮਦਦ ਭੇਜੋ। ਇਸ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੂੰ ਸਾਡੀ ਲੋੜ ਹੈ ਤੇ ਇਹੀ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਵੱਧ ਤੋਂ ਵੱਧ ਤੁਹਾਡੀ ਵੱਲੋਂ ਸੇਵਾ ਭੇਜੀ ਜਾਵੇ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ। ਫੜਾਈਓ ਪੇਟੀਆਂ, ਪੰਜ ਚਾਰ ਪੇਟੀਆਂ। ਜੈ ਸ਼੍ਰੀ
ਹਾਂਜੀ, ਸ਼੍ਰੀ ਖਾਟੂ ਸ਼ਾਮ ਸੇਵਾ ਮੰਡਲ ਧੂਰੀ ਵੱਲੋਂ ਹੜ੍ਹ ਪੀੜਤਾਂ ਲਈ ਸੇਵਾ ਲੈ ਕੇ ਜਾ ਰਹੇ ਨੇ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਜੈਕਾਰਾ ਲਗਾਉਣਾ ਚਾਹੁੰਦਾ, ਜੈਕਾਰਾ ਏ ਵੀਰ ਬਜਰੰਗੇ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਪੂਰੇ ਪੰਜਾਬ ਦੇ ਵਿੱਚ ਹੜ੍ਹ ਆਉਣ ਦੇ ਕਾਰਨ ਤੇ ਨਦੀਆਂ ਦੇ ਬੰਨ੍ਹ, ਦਰਿਆ ਦੇ ਬੰਨ੍ਹ ਟੁੱਟਣ ਦੇ ਕਾਰਨ ਪਿੰਡਾਂ ਦੇ ਵਿੱਚ ਹੜ੍ਹ ਆ ਚੁੱਕੇ ਨੇ ਤੇ ਜਿਸ ਨਾਲ ਕਈ ਲੋਕ, ਲੱਖਾਂ ਹੀ ਲੋਕ ਜਿਹੜੇ ਨੇ ਬੇਘਰ ਹੋ ਚੁੱਕੇ ਨੇ। ਪਸ਼ੂ, ਅਵਾਰਾ ਪਸ਼ੂ ਉਸ ਦੇ ਵਿੱਚ ਆ ਕੇ ਮਰ ਚੁੱਕੇ ਨੇ। ਤਾਂ ਉਹਨਾਂ ਲੋਕਾਂ ਦੀ ਸਹਾਇਤਾ ਦੇ ਲਈ ਇੱਕ ਛੋਟਾ ਜਿਹਾ ਉਪਰਾਲਾ ਸਾਡੇ ਸ਼੍ਰੀ ਖਾਟੂ ਸ਼ਾਮ ਸੇਵਾ ਮੰਡਲ ਦੇ ਵੱਲੋਂ ਕੀਤਾ ਜਾ ਰਿਹਾ ਹੈ। ਅਸੀਂ ਧੂਰੀ ਸ਼ਹਿਰ ਵੱਲੋਂ, ਸਾਡੇ ਸ਼ਾਮ ਪ੍ਰੇਮੀਆਂ ਵੱਲੋਂ, ਜਿੰਨੇ ਵੀ ਖੜ੍ਹੇ ਨੇਗੇ, ਸਾਰੇ ਸ਼ਾਮ ਪ੍ਰੇਮੀਆਂ ਦੇ ਵੱਲੋਂ ਇੱਕ ਜਿਹੜੀ ਗੱਡੀ ਹੈ, ਗੱਡੀ ਦੇ ਨਾਲ ਇੱਕ ਬੋਟ ਤੇ ਰਾਸ਼ਨ ਸਮੱਗਰੀ ਉਹਨਾਂ ਪੀੜਤਾਂ ਵਾਸਤੇ ਅਸੀਂ ਪਹੁੰਚਾ ਰਹੇ ਹਾਂ। ਇਹ ਸਾਡੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਤੇ ਅਸੀਂ ਸਾਰੇ ਸ਼ਾਮ ਪ੍ਰੇਮੀ, ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨਾ ਕੁ ਜਿੰਨਾ ਕੁ ਸਹਿਯੋਗ ਸਾਰੇ ਸ਼ਹਿਰ ਵੱਲੋਂ ਦਿੱਤਾ ਜਾ ਸਕਦਾ ਗਾ, ਓਨਾ ਕੁ ਆਪਾਂ ਉਹਨਾਂ ਰਾਹਤ ਪੀੜਤਾਂ ਵਾਸਤੇ ਦਈਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ। ਜੈ ਸ਼੍ਰੀ ਬਾਲਾ।